ਦੇਖੋ, ਲਗਾਤਾਰ ਆਪਾਂ ਦੇਖ ਰਹੇ ਹਾਂ ਸਰਕਾਰ ਵੱਲੋਂ ਜਿਸ ਤਰ੍ਹਾਂ ਦੀ ਇੱਕ ਰੋਜ਼ਾਨਾ ਕਿਸਾਨਾਂ ਦੇ ਉੱਤੇ ਚੂੜੀ ਕਸੀ ਜਾ ਰਹੀ ਹੈ, ਰੋਜ਼ਾਨਾ ਨਵੀਂ ਚੂੜੀ ਕਸੀ ਜਾ ਰਹੀ ਹੈ। ਇਹੋ ਜਿਹੇ ਹੁਕਮ ਦਾਗੇ ਜਾ ਰਹੇ ਨੇ ਕਿ ਅਫਸਰਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਜਾਏਗੀ ਜਿਹੜੇ ਅਫਸਰ ਜਾ ਕੇ ਉਹਦੇ ਤੇ ਐਕਸ਼ਨ ਨਹੀਂ ਲੈਣਗੇ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ। ਤਾਂ ਅਸੀਂ ਇੱਥੇ ਇਸ ਲਈ ਅੱਜ ਆਏ ਹਾਂ। ਕੁਝ ਸਮਾਂ ਪਹਿਲਾਂ ਮੇਰੀ ਹੁਣੇ ਡੀਸੀ ਫਰੀਦਕੋਟ ਨਾਲ ਮੀਟਿੰਗ ਹੋਈ, ਇਸੇ ਚਰਚਾ, ਇਸੇ ਵਿਸ਼ੇ ਤੇ ਗੱਲਬਾਤ ਹੋਈ ਸਾਡੀ। ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਦੇਖੋ, ਕਿਸਾਨ ਦਾ ਕੋਈ ਚਾਅ ਨਹੀਂ ਹੈ, ਕਿਸਾਨ ਨੂੰ ਕੋਈ ਨਸ਼ਾ ਨਹੀਂ ਹੈ ਪਰਾਲੀ ਨੂੰ ਅੱਗ ਲਾਉਣ ਦਾ। ਇੱਕ ਵਕਤ ਹੁੰਦਾ ਸੀ ਸਾਡੇ ਕੋਲੇ, ਅਸੀਂ ਲਾਈਨਾਂ ਸਾੜਦੇ ਸੀਗੇ ਤੇ ਛੋਟੇ ਟਰੈਕਟਰਾਂ ਨਾਲ ਤਵੀਆਂ ਕਰਕੇ ਆਪਦਾ ਖੇਤ ਮਤਲਬ ਵਾਹ ਕੇ ਤਿਆਰ ਕਰਕੇ ਬੀਜ ਲੈਂਦੇ ਸੀ। ਕੋਈ ਸਾਨੂੰ ਬਹੁਤ ਵੱਡੇ ਸਾਧਨਾਂ ਦੀ ਲੋੜ ਨਹੀਂ ਸੀ ਪੈਂਦੀ। ਔਰ ਅੱਜ ਸਾਨੂੰ ਐਗਰੀਕਲਚਰ ਯੂਨੀਵਰਸਿਟੀ ਨੇ ਜਾਂ ਸਰਕਾਰ ਦੀਆਂ ਪਾਲਿਸੀਆਂ ਨੇ ਮਜਬੂਰ ਕਰਤਾ ਕਿ ਅਸੀਂ ਫੋਰ ਬਾਈ ਫੋਰ ਟਰੈਕਟਰ ਲੈਣੇ ਪੈ ਰਹੇ ਨੇ, ਕਿਉਂਕਿ ਜਿਹੜੇ ਉਹਨਾਂ ਦੇ ਮਗਰ ਖਿੱਚਣ ਵਾਲੇ ਸੁਪਰ ਸੀਡਰ ਵਰਗੇ ਸੰਦ ਨੇ ਨਾ, ਉਹ ਉਹਨਾਂ ਉਹ ਮੰਗ ਕਰਦੇ ਨੇ ਕਿ ਟਰੈਕਟਰ ਪੈਂਹਠ ਹਾਰਸ ਪਾਵਰ ਦਾ ਹੋਵੇ ਤੇ ਤਾਂ ਚੱਲਣਾ ਉਹਨੇ। ਸੋ ਕਿੱਡਾ ਕਸੂਤਾ ਫਸਾਤਾ ਕਿਸਾਨ ਨੂੰ, ਕਰਜ਼ੇ ਦੇ ਜਾਲ 'ਚ ਫਸਿਆ। ਇਹਦਾ ਇੱਕ ਵੱਖਰਾ ਇਸ਼ੂ ਹੈ।